ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ 'ਚ ਸਵਾਗਤ ਹੈ ਤੁਹਾਡਾ। ਅੱਜ ਆਪਾਂ ਨਰਸਰੀ ਦੇ ਵਿੱਚ ਆਏ ਸੀਗੇ, ਕੁਝ ਆਪਾਂ ਬੂਟੇ ਲੈ ਕੇ ਜਾਣੇ ਸੀਗੇ ਘਰੇ ਲਾਉਣ ਨੂੰ ਤੇ ਤੁਹਾਨੂੰ ਵੀ ਦਿਖਾਉਣੇ ਆ। ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਵੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਸੱਜਣ ਮਿੱਤਰ ਆਪਣੇ ਨਾਲ ਜੁੜੇ ਹੋਏ ਨੇ, ਵੀ ਨਰਸਰੀ ਦੇ ਵਿੱਚੋਂ ਨਾ ਆਪਣੇ ਘਰਾਂ ਦੇ ਵਿੱਚ ਲਾਉਣ ਨੂੰ ਜਾਂ ਆਪਣੇ ਖੇਤਾਂ 'ਚ ਜਾਂ ਖੇਤਾਂ ਦੇ ਵਿੱਚ ਜਿਹੜੀਆਂ ਮੋਟਰਾਂ ਨੇ ਉਹਨਾਂ 'ਤੇ ਲਾਉਣ ਨੂੰ ਫਲ ਫਰੂਟ ਦੇ ਬੂਟੇ ਜ਼ਰੂਰ ਲੈ ਕੇ ਜਾਇਆ ਕਰੋ। ਇੱਕ ਇੱਕ ਦੋ ਦੋ ਕਰਕੇ ਨਾ ਆਪਣੇ ਖੇਤਾਂ ਦੇ ਵਿੱਚ ਮੋਟਰਾਂ ਦੇ ਉੱਪਰ, ਜਿੱਥੇ ਆਪਾਂ ਰੋਜ਼ ਆਪਾਂ ਜਾਂਦੇ ਹਾਂ, ਆਪਣੀ ਨਿਗਰਾਨੀ ਰਹਿੰਦੀ ਏ, ਠੀਕ ਹੈ, ਉੱਥੇ ਫਲ ਫਰੂਟ ਵਾਲੇ ਬੂਟੇ ਜਿਵੇਂ ਅਮਰੂਦ ਹੋ ਗਏ, ਕਿੰਨੂ ਹੋ ਗਏ, ਸੰਤਰੇ ਹੋ ਗਏ, ਠੀਕ ਹੈ, ਆੜੂਆਂ ਦੇ ਬੂਟੇ ਹੋ ਗਏ, ਚਾਹੇ ਮੰਨ ਲਓ ਅੰਬ ਦੇ ਬੂਟੇ ਹੋ ਗਏ, ਜਿੰਨਾ ਵੀ ਹੋ ਸਕਦਾ ਨਾ, ਮੈਂ ਤੁਹਾਨੂੰ ਇੱਕ ਇਹ ਬੇਨਤੀ ਜ਼ਰੂਰ ਕਰੂੰਗਾ ਵੀ ਦੋ ਚਾਰ ਸੌ ਰੁਪਈਏ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਅਤੇ ਸਭ ਤੋਂ ਵੱਡੀ ਗੱਲ ਇਹ ਆ ਤੁਸੀਂ ਸੋਚਣ ਵਾਲੀ ਇਹ, ਨਾਲੇ ਤਾਂ ਆਪਾਂ ਆਪਣੇ ਖੇਤਾਂ ਦੇ ਵਿੱਚ ਜਦੋਂ ਕੰਮ ਧੰਦਾ ਕਰਦੇ ਹਾਂ, ਜਿਵੇਂ ਕਿ ਹੁਣ ਥੋੜ੍ਹੇ ਟਾਈਮ ਨੂੰ ਜੋ ਮੰਨ ਲਓ ਝੋਨਾ ਆਪਣਾ ਸ਼ੁਰੂ ਹੋਊਗੀ, ਫਸਲ ਝੋਨੇ ਦੀ ਲਾਵਾਂਗੇ, ਝੋਨਾ ਸ਼ੁਰੂ ਹੋਊਗਾ, ਉਦੋਂ ਆਪਾਂ ਨੂੰ ਅੰਬ ਕਿੰਨੇ ਮਿਲਣਗੇ ਉੱਥੇ ਖਾਣ ਨੂੰ। ਆਹ ਜੰਮੂ ਇਹ ਸਾਹਮਣੇ ਪਿਆ, ਇਹਨੂੰ ਲਾਓ, ਜੰਮੂ ਖਾਣ ਨੂੰ ਮਿਲਣਗੇ, ਜਿਹੜੇ ਆਪਣੇ ਅਨੇਕਾਂ ਬਿਮਾਰੀਆਂ ਕੱਟਦੇ ਨੇ। ਨਾਲੇ ਤਾਂ ਆਪਾਂ ਨੂੰ ਫਰੂਟ ਮਿਲੂਗਾ ਖਾਣ ਨੂੰ, ਨਾਲੇ ਸਰੀਰ ਵਧੀਆ ਤਾਕਤਵਰ ਰਹੂਗੀ ਅਤੇ ਨਾਲੇ ਸੱਜਣ ਪਿਆਰਿਓ ਆਪਾਂ ਨੂੰ ਆਪਣੇ ਖੇਤਾਂ 'ਚੋਂ ਆਕਸੀਜਨ ਵਧੀਆ ਮਿਲੂਗੀ। ਇਸ ਲਈ ਨਾ ਦੋ ਚਾਰ ਚਾਰ ਸੌ ਰੁਪਈਏ ਦਾ ਆਪਾਂ ਨੂੰ ਬੂਟੇ ਮਿਲ ਜਾਂਦੇ ਨੇ। ਜਿੰਨਾ ਵੀ ਹੋ ਸਕਦਾ, ਠੀਕ ਹੈ, ਜਿੰਨਾ ਵੀ ਹੋ ਸਕਦਾ ਮੇਰੇ ਭਰਾ ਵੱਧ ਤੋਂ ਵੱਧ ਫਰੂਟ ਵਾਲੇ ਬੂਟੇ ਆਪਣੇ ਖੇਤਾਂ ਦੇ ਵਿੱਚ ਲਿਜਾ ਕੇ ਜ਼ਰੂਰ ਲਾਇਆ ਕਰੋ। ਵੀ ਇਹ ਬੰਦੇ ਨੂੰ ਯਾਰ ਇੱਕ ਨਾ ਬੰਦੇ ਦਾ ਧਿਆਨ ਹੀ ਹੁੰਦਾ ਇੱਕ ਕੰਮ ਦੇ ਵਿੱਚ, ਜਦੋਂ ਬੰਦੇ ਨੂੰ ਚਸਕਾ ਜਿਹਾ ਬਣ ਜੇ ਨਾ, ਬੰਦੇ ਨੂੰ ਧਿਆਨ ਜਿਹਾ ਹੋ ਜੇ ਵੀ ਮੈਂ ਆਪਣੀ ਬਾਗਬਾਨੀ ਦੇ ਵਿੱਚ ਜਾਂ ਖੇਤ ਦੇ ਵਿੱਚ ਜਾਂ ਮੋਟਰ ਦੇ ਉੱਪਰ ਫਰੂਟ ਵਾਲੇ ਬੂਟੇ ਲਾਉਣੇ ਨੇ, ਠੀਕ ਹੈ, ਤੇ ਉਦੋਂ ਬੰਦਾ ਐਟੋਮੈਟਿਕ ਜਦੋਂ ਵੀ ਆਪਾਂ ਕਿਤੇ ਸ਼ਹਿਰ ਬਾਹਰ ਜਾਂਦੇ ਹਾਂ, ਕਿਤੇ ਵੀ ਉੱਥੋਂ ਨਰਸਰੀ ਤੋਂ ਲੈ ਕੇ ਦੋ ਚਾਰ ਬੂਟੇ ਅਤੇ ਆਪਾਂ ਇੱਕ ਇੱਕ ਮੰਨ ਲਓ ਇੱਕ ਇੱਕ ਬੂਟਾ ਵੀ ਲੈ ਕੇ ਆਪਾਂ ਲਾਉਣ ਲੱਗੇ ਨਾ, ਆਪਣਾ ਛੇ ਮਹੀਨਿਆਂ ਦੇ ਵਿੱਚ ਵਾਧੂ ਆਪਣਾ ਮੰਨ ਲਓ ਮੋਟਰ ਦੇ ਉੱਪਰ ਬੂਟੇ ਜਿਹੜੇ ਨੇ ਲਾ ਦੇ ਲੱਗ ਜਾਣਗੇ, ਠੀਕ ਹੈ। ਅਤੇ ਇੱਥੇ ਬਾਈ ਉਹਨਾਂ ਕੋਲ ਬਹੁਤ ਸੋਹਣੀ ਸੋਹਣੀਆਂ ਵਰਾਇਟੀਆਂ ਪਈਆਂ ਹੋਈਆਂ ਨੇ, ਅਮਰੂਦ ਦੀ ਵੀ ਬਹੁਤ ਸੋਹਣੀਆਂ ਵਰਾਇਟੀਆਂ ਨੇ, ਇਹਨਾਂ ਕੋਲੋਂ ਅਸੀਂ ਲੈ ਕੇ ਜਾਂਦੇ ਹਾਂ। ਅਤੇ ਹਰੇਕ ਚੀਜ਼ ਦੀ ਯਾਰ ਕੁਆਲਿਟੀ ਏ, ਠੀਕ ਹੈ। ਅਤੇ ਚਲੋ ਤੁਹਾਨੂੰ ਜਿੱਥੇ ਵੀ ਕੋਈ ਤੁਹਾਨੂੰ ਨੇੜੇ ਲੱਗਦੀ ਏ ਨਰਸਰੀ, ਨੇੜੇ ਮਿਲਦੀ ਤੁਹਾਨੂੰ, ਆਪਣੀ ਨਰਸਰੀ ਤੋਂ ਲੈ ਕੇ ਫਰੂਟ ਵਾਲੇ ਬੂਟੇ ਜਿੰਨੇ ਹੋ ਸਕਦੇ ਨੇ ਵੱਧ ਤੋਂ ਵੱਧ ਮੇਰੇ ਭਰਾ ਜ਼ਰੂਰ ਲਾਓ, ਠੀਕ ਹੈ। ਇਹਦੇ ਨਾਲ ਇਹਦੇ ਨਾਲ ਮਿੱਤਰੋ, ਇਹਦੇ ਨਾਲ ਇੱਕ ਤਾਂ ਗੱਲ ਇਹ ਆ ਸੱਜਣੋ, ਇੱਕ ਤਾਂ ਆਪਾਂ ਨੂੰ ਤੁਹਾਨੂੰ ਇਹ ਫਰੂਟ ਮਿਲੂਗਾ ਖਾਣ ਨੂੰ, ਇੱਕ ਆਉਣ ਵਾਲੇ ਵੀ ਆਪਣੇ ਬੱਚਿਆਂ ਨੂੰ ਵੀ ਮੰਨ ਲਓ ਤੁਹਾਡੇ ਆਉਣ ਵਾਲੇ ਬੱਚੇ, ਤੁਹਾਡਾ ਪਰਿਵਾਰ ਤੁਹਾਡੇ ਤੋਂ ਮੁ- ਮੁੜ ਕੇ ਵੀ ਯਾਦ ਰੱਖਣਗੇ ਵੀ ਠੀਕ ਹੈ ਸਾਨੂੰ, ਠੀਕ ਹੈ। ਜਿਹੋ ਜਿਹੀ ਆਪਾਂ ਸਿੱਖਿਆ ਬੱਚਿਆਂ ਨੂੰ ਦਿਆਂਗੇ ਨਾ, ਉਹੋ ਜਿਹੇ ਬੱਚੇ ਸਿ- ਸਿੱਖਿਆ ਲੈਂਦੇ ਨੇ। ਜੇ ਆਪਾਂ ਵਧੀਆ ਵਾਤਾਵਰਨ ਰੱਖਾਂਗੇ ਜਾਂ ਆਪਣੇ ਬੱਚਿਆਂ ਲਈ ਵਧੀਆ ਫਲ ਫਰੂਟ ਵਾਲੀਆਂ ਚੀਜ਼ਾਂ ਲਾਵਾਂਗੇ ਨਾ, ਪੈਦਾਵਾਰ ਕਰਾਂਗੇ, ਉਹੀ ਚੀਜ਼ ਅਗਾਂਹ ਆਪਣੇ ਬੱਚੇ ਉਹੋ ਜਿਹੀਆਂ ਚੀਜ਼ਾਂ ਵੱਲ ਧਿਆਨ ਦੇਣਗੇ, ਠੀਕ ਹੈ। ਅਤੇ ਇਹੋ ਜਿਹੀਆਂ ਚੀਜ਼ਾਂ ਮੇਰੇ ਭਰਾ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਆਹ ਛੋਟੇ ਛੋਟੇ ਬੂਟੇ ਅੰਬਾਂ ਦੇ ਹੋਏ, ਜਾਮਣ ਦੇ ਹੋਏ, ਅਮਰੂਦ ਹੋਏ, ਕਿੰਨੂਆਂ ਦੇ ਹੋਏ, ਅਨਾਰਾਂ ਦੇ ਹੋਏ, ਹੈਂ, ਆੜੂ ਹੋਏ, ਜਿੰਨਾ ਵੀ ਹੋ ਸਕਦਾ ਅੰਗੂਰ ਵਗੈਰਾ, ਇਹ ਵੱਧ ਤੋਂ ਵੱਧ ਲਾ ਜ਼ਰੂਰ ਲੈ ਕੇ ਜਾਓ ਅਤੇ ਆਪਣੇ ਖੇਤਾਂ ਵਿੱਚ, ਆਪਣੇ ਘਰਾਂ 'ਚ, ਮੋਟਰਾਂ 'ਤੇ ਲਾਓ ਅਤੇ ਨਾਲ ਦੀ ਨਾਲ ਜਿੰਨਾ ਹੋ ਸਕਦਾ ਛੋਟੇ ਮੋਟੇ ਫੁੱਲਾਂ ਦੇ ਵੀ ਬੂਟੇ ਜ਼ਰੂਰ ਲਾਓ, ਠੀਕ ਹੈ, ਜਿਹੜੇ ਆਪਾਂ ਨੂੰ ਵੇਖਣ ਨੂੰ ਵੀ ਸੋਹਣੇ ਲੱਗਣ, ਵਾਤਾਵਰਨ ਨੂੰ ਵੀ ਸੋਹਣਾ ਲੱਗੇ ਅਤੇ ਨਾਲ ਦੀ ਨਾਲ ਆਪਣਾ ਆਲਾ ਦੁਆਲਾ ਜਿਹੜਾ ਉਹ ਵੀ ਸੋਹਣਾ ਲੱਗੇ ਦੇਖਣ ਨੂੰ ਅਤੇ ਨਾਲ ਦੀ ਨਾਲ ਆਪਾਂ ਨੂੰ ਫਲ ਫਰੂਟ ਵੀ ਮਿਲੇ, ਠੀਕ ਹੈ। ਕੁਛ ਨਹੀਂ ਫਰਕ ਪੈਂਦਾ ਸੌ ਦੋ ਦੋ ਸੌ ਦੇ ਨਾਲ, ਵਧੀਆ ਤੁਹਾਡਾ ਹੌਲੀ ਹੌਲੀ ਤੁਹਾਡੀ ਮੰਨ ਲਓ ਵਰਾਇਟੀ ਤਿਆਰ ਹੋ ਜਾਊਗੀ ਅਤੇ ਇੰਨਾ ਕੁ ਫਰੂਟ ਹੋ ਜੂ ਕਰੂਗਾ ਤੁਹਾਡੇ ਕੋਲ, ਜਿੰਨਾ ਮਰਜ਼ੀ ਬੇਸ਼ੱਕ ਆਂਢ ਗੁਆਂਢ ਵਰਤੀ ਜੇ, ਉਹ ਤੁਹਾਨੂੰ ਆਪ ਤਾਂ ਮੁੱਲ ਲੈ ਕੇ ਖਾਣ ਦੀ ਲੋੜ ਨਹੀਂ ਪੈਣੀ, ਠੀਕ ਹੈ। ਅਤੇ ਬਸ ਇੱਕ ਆਪਾਂ ਆਪਣਾ ਟੀਚਾ ਬਣਾਉਣਾ ਵੀ ਆਪਾਂ ਜਦੋਂ ਵੀ ਕਿਤੇ ਸ਼ਹਿਰ ਬਾਹਰ ਆਏ, ਸੌ ਦੋ ਸੌ ਦਾ, ਚਾਰ ਸੌ ਦਾ ਬੂਟਾ ਇੱਕ ਇੱਕ ਕਰਕੇ ਆਪਣੇ ਪ- ਘਰ ਵਾਸਤੇ, ਆਪਣੇ ਖੇਤਾਂ ਵਾਸਤੇ ਲੈ ਕੇ ਜਾ ਕੇ ਲਾਉਣਾ ਜ਼ਰੂਰ ਹੈ। ਅਤੇ ਇਹ ਆ ਨਾਲ ਦੀ ਨਾਲ ਜੇ ਲਾਏ ਨਾ ਮੇਰੇ ਭਰਾ, ਤੇ ਉਹਨਾਂ ਦਾ ਧਿਆਨ ਵੀ ਜ਼ਰੂਰ ਰੱਖਿਓ, ਸਾਂਭ ਸੰਭਾਲ ਜ਼ਰੂਰ ਕਰਿਓ। ਇਹ ਨਾ ਹੋਵੇ ਸਾਂਭ ਸੰਭਾਲ ਕਰਕੇ ਤੁਹਾਡਾ ਜਿਹੜਾ ਮੰਨ ਲਓ ਕੋਈ ਵੀ ਬੂਟੇ ਲਾਏ ਨੇ ਉਹ ਖਰਾਬ ਹੋ ਜਾਣ, ਠੀਕ ਹੈ। ਅਤੇ ਆਪਾਂ ਬਾਕੀ ਜੇ ਤੁਹਾਨੂੰ ਹੋਰ ਵੀ ਕੋਈ ਤੁਹਾਡੀ ਜਾਣਕਾਰੀ ਦੇ ਵਿੱਚ ਹੈਗਾ ਨਾ ਕੋਈ ਚੰਗੀ ਨਰਸਰੀ ਜਿਹਦੇ ਤੇ ਕੋਈ ਵਧੀਆ ਕੁਆਲਿਟੀ ਟੋਪ ਦੀ ਹੋਵੇ ਆਪਣੇ ਪੰਜਾਬ ਦੇ ਵਿੱਚੋਂ, ਵੀ ਕੁਆਲਿਟੀ ਕਿਹੜੀ ਨਰਸਰੀ ਦੀ ਹੁੰਦੀ ਹੈ, ਠੀਕ ਹੈ, ਚਾਹੇ ਕੋਈ ਅੰਬ ਅੰਬਾਂ ਦੀ ਹੋਵੇ, ਚਾਹੇ ਕਿਸੇ ਵੀ ਫਰੂਟ ਦੀ ਹੋਵੇ, ਅਤੇ ਜ਼ਰੂਰ ਮੰਨ ਲਓ ਵਿੱਚ ਨਾਂ ਲਿਖ ਦਿਓ, ਜ਼ਰੂਰ ਸ਼ੇਅਰ ਕਰ ਦਿਓ।